ਬੁਝ ਗਿਆ ਘਰ ਦਾ ਚਿਰਾਗ, ਭੈਣ ਦੇ ਅੱਖਾਂ ਦੇ ਸਾਹਮਣੇ ਹੀ ਨੋਚ-ਨੋਚ ਕੇ ਭਰਾ ਨੂੰ ਕੁੱਤੇ ਖਾ ਗਏ। ਤਾਂ ਦੇਖੋ, ਘਰ ਦੇ ਵਿੱਚ ਸੋਗ ਦੀ ਲਹਿਰ ਦੇਖਣ ਨੂੰ ਮਿਲੀ ਹੈ। ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਪਰਿਵਾਰ ਦੁੱਖਾਂ ਦੇ ਵਿੱਚ ਹੈ। ਪਰਿਵਾਰ ਦੇ ਉੱਤੇ ਦੁੱਖਾਂ ਦਾ ਕਹਿਰ ਜਿਹੜਾ ਢਹਿੰਦਾ ਹੋਇਆ ਨਜ਼ਰ ਆ ਰਿਹਾ ਹੈ। ਮੰਦਭਾਗੀ ਖਬਰ ਹੈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਬੇਹੱਦ ਹੀ ਹੈਰਾਨ ਕਰ ਦੇਣ ਵਾਲੀਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਇਹਨਾਂ ਕੁੱਤਿਆਂ ਦਾ ਆਤੰਕ ਲਗਾਤਾਰ ਫੈਲਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਕਿ ਪੰਜਾਬ 'ਚ ਬੀਤੇ ਕਈ ਦਿਨਾਂ ਤੋਂ ਅਵਾਰਾ ਕੁੱਤਿਆਂ ਦਾ ਆਤੰਕ ਕਾਫੀ ਵੱਧ ਗਿਆ ਹੈ। ਆਏ ਦਿਨ ਕਿਤੇ ਨਾ ਕਿਤੇ ਉਹ ਕਿਸੇ ਨਾ ਕਿਸੇ ਉੱਤੇ ਹਮਲਾ ਕਰਦੇ ਨੇ, ਆਪਣਾ ਸ਼ਿਕਾਰ ਬਣਾਉਂਦੇ ਨੇ। ਅਜਿਹੇ 'ਚ ਇੱਕ ਮਸਲਾ ਨਾਭਾ ਬਲਾਕ ਦੇ ਪਿੰਡ ਢਿੱਗੀ ਤੋਂ ਸਾਹਮਣੇ ਆਇਆ, ਜਿੱਥੇ ਆਵਾਰਾ ਕੁੱਤਿਆਂ ਨੇ ਇੱਕ 9 ਸਾਲ ਦੇ ਬੱਚੇ ਨੂੰ ਨੋਚ-ਨੋਚ ਕੇ ਖਾ ਲਿਆ। ਤਾਂ ਹਾਲਾਂਕਿ ਮ੍ਰਿਤਕ ਸ਼ਿਵਮ ਦੇ ਪਿਤਾ ਰਾਮਚੰਦਰ ਨੇ ਦੱਸਿਆ ਕਿ ਸ਼ਿਵਮ ਤੇ ਉਸਦੀ ਭੈਣ ਖੇਤਾਂ ਵੱਲ ਜਾ ਰਹੇ ਸੀ। ਇਸ ਦੌਰਾਨ ਉਹਨਾਂ ਨੂੰ ਅਚਾਨਕ ਆਵਾਰਾ ਕੁੱਤੇ ਪੈ ਗਏ। ਰਸਤੇ ਵਿੱਚ ਆਵਾਰਾ ਕੁੱਤਿਆਂ ਨੇ ਸ਼ਿਵਮ ਦਾ ਸਿਰ ਨੋਚ-ਨੋਚ ਕੇ ਖਾ ਲਿਆ। ਉਸ ਸਮੇਂ ਸ਼ਿਵਮ ਨਾਲ ਉਸਦੀ ਭੈਣ ਵੀ ਸੀ, ਜਿਸ ਨੇ ਭਰਾ ਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਕੁੱਤੇ ਉਸ ਤੇ ਹਮਲਾ ਲਗਾਤਾਰ ਕਰ ਰਹੇ ਸੀ। ਫਿਰ ਉਸ ਨੇ ਇੱਕ ਔਰਤ ਨੂੰ ਬੁਲਾਇਆ। ਜਦ ਉੱਥੇ ਤੱਕ ਔਰਤ ਪਹੁੰਚੀ ਤਾਂ ਉਸ ਨੂੰ ਬਚਾਉਂਦੀ ਹੋਈ ਨਜ਼ਰ ਆਈ, ਪਰ ਉਹ ਜਿਹੜਾ ਸ਼ਿਵਮ ਸੀ ਉਸ ਦੀ ਮੌਤ ਹੋ ਚੁੱਕੀ ਸੀ। ਸਰਕਾਰੀ ਹਸਪਤਾਲ ਦੇ ਵਿੱਚ ਉਸ ਨੂੰ ਪਹੁੰਚਾਇਆ ਵੀ ਗਿਆ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਤੇ ਨਾਲ ਦੀ ਨਾਲ ਹੁਣ 9 ਸਾਲ ਦਾ ਜਿਹੜਾ ਇਹ ਬੱਚਾ ਆ ਸ਼ਿਵਮ, ਜਿਸ ਦਾ ਨਾਮ ਦੱਸਿਆ ਗਿਆ, ਕੁੱਤਿਆਂ ਨੇ ਉਸ ਨੂੰ ਆਪਣਾ ਸ਼ਿਕਾਰ ਬਣਾਇਆ। ਇੰਨਾ ਕੁ ਜ਼ਿਆਦਾ ਉਸ ਦਾ ਬੁਰਾ ਹਾਲ ਕੀਤਾ ਕਿ ਸ਼ਿਵਮ ਨੇ ਦਮ ਤੋੜ ਦਿੱਤਾ ਹੈ। ਹਾਲਾਂਕਿ ਲਗਾਤਾਰ ਹੀ ਇਹ ਵੱਡੀਆਂ ਤੇ ਹੈਰਾਨ ਕਰ ਦੇਣ ਵਾਲੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਪਰਿਵਾਰ ਵਾਲੇ ਬਹੁਤ ਜ਼ਿਆਦਾ ਚਿੰਤਿਤ ਰਹਿੰਦੇ ਨੇ ਕਿ ਉਹ ਬੱਚਿਆਂ ਨੂੰ ਇਕੱਲਾ ਬਾਜ਼ਾਰ ਨਹੀਂ ਭੇਜ ਸਕਦੇ, ਕਿਉਂਕਿ ਕੁੱਤਿਆਂ ਦਾ ਆਤੰਕ ਇੰਨਾ ਕੁ ਜ਼ਿਆਦਾ ਫੈਲ ਚੁੱਕਾ ਹੈ। ਕੁੱਤਿਆਂ ਨੇ ਹੱਦ ਹੀ ਕਰ ਦਿੱਤੀ ਹੈ, ਕਿਤੇ ਵੀ ਕਿਸੇ ਨੂੰ ਵੀ ਆਪਣਾ ਸ਼ਿਕਾਰ ਬਣਾ ਲੈਂਦੇ ਨੇ। ਛੋਟਾ ਬੱਚਾ ਹੋਵੇ ਚਾਹੇ ਵੱਡਾ ਹੋਵੇ, ਹਰ ਇੱਕ ਦੇ ਉੱਤੇ ਹਮਲਾ ਕਰਦੇ ਨੇ। ਤਾਂ ਨਾਭਾ ਦੇ ਵਿੱਚ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਨਾਭਾ ਦੇ ਵਿੱਚ ਇੱਕ 9 ਸਾਲ ਦੇ ਮਾਸੂਮ ਬੱਚੇ ਦੇ ਉੱਤੇ ਕੁੱਤਿਆਂ ਨੇ ਹਮਲਾ ਕਰ ਦਿੱਤਾ। ਉਹ ਭੈਣ ਭਰਾ ਖੇਤਾਂ ਵੱਲ ਨੂੰ ਜਾ ਰਹੇ ਸੀ ਔਰ ਭੈਣ ਨੇ ਬਚਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਆਪਣੇ ਭਰਾ ਨੂੰ, ਪਰ ਇਹ ਨੋਚ-ਨੋਚ ਕੇ ਕੁੱਤੇ ਉਸ ਨੂੰ ਖਾ ਗਏ, ਉਸ ਦਾ ਸਿਰ ਹੀ ਖਾ ਲਿਆ। ਤਾਂ ਬਹੁਤ ਮੰਦੜੇ ਹਾਲ। ਪਿਤਾ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਔਰ ਪਰਿਵਾਰ ਵਾਲੇ ਇਨਸਾਫ ਦੀ ਮੰਗ ਵੀ ਕਰਦੇ ਨੇ ਕਿ ਇਹਨਾਂ ਕੁੱਤਿਆਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਹੈ। ਬਾਰ-ਬਾਰ ਕਿਹਾ ਜਾਂਦਾ ਹੈ ਕਿ ਜਿਹੜਾ ਐਕਸ਼ਨ ਹੋਣਾ ਚਾਹੀਦਾ, ਪਰ ਕੋਈ ਵੀ ਕਾਰਵਾਈ ਨਹੀਂ ਹੁੰਦੀ ਹੈ। ਤਾਂ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ 9 ਸਾਲ ਦੇ ਬੱਚੇ ਨੂੰ ਕੁੱਤਿਆਂ ਨੇ ਆਪਣਾ ਸ਼ਿਕਾਰ ਬਣਾਇਆ, ਉਸ ਦੇ ਉੱਤੇ ਹਮਲਾ ਕੀਤਾ, ਜਿਸ ਤੋਂ ਬਾਅਦ ਪਰਿਵਾਰ ਜਿਹੜਾ ਸਦਮੇ ਦੇ ਵਿੱਚ ਹੈ। ਮਾਸੂਮ ਬੱਚਾ ਉਹਨਾਂ ਦਾ, ਮਾਪਿਆਂ ਦਾ ਪੁੱਤ ਉਹਨਾਂ ਤੋਂ ਦੂਰ ਹੋ ਗਿਆ ਔਰ ਭੈਣ ਭਰਾ ਦੋਵੇਂ ਖੇਤਾਂ ਵੱਲ ਨੂੰ ਜਾ ਰਹੇ ਸੀ ਔਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਅਜਿਹਾ ਕੁਝ ਹੋ ਸਕਦਾ ਹੈ। ਔਰ ਰਸਤੇ ਦੇ ਵਿੱਚ ਕੁੱਤੇ ਜਿਹੜੇ ਬੈਠੇ ਸੀ ਝੁੰਡ ਬਣਾ ਕੇ, ਤਾਂ ਉਹਨਾਂ ਨੇ ਇਸ ਬੱਚੇ ਦੇ ਉੱਤੇ ਹਮਲਾ ਕੀਤਾ। ਭੈਣ ਜਿਹੜੀ ਆ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਇੱਕ ਔਰਤ ਨੂੰ ਬੁਲਾ ਕੇ ਵੀ ਲੈ ਕੇ ਆਈ, ਇੰਨੇ ਦੇ ਵਿੱਚ ਸਮਾਂ ਜ਼ਿਆਦਾ ਹੋ ਗਿਆ ਸੀ ਔਰ ਸ਼ਿਵਮ ਨੇ ਦਮ ਤੋੜ ਦਿੱਤਾ ਸੀ। ਤਾਂ ਮਾਪੇ ਬੇਹੱਦ ਦੁਖੀ ਨੇ ਔਰ ਜਿਹੜੀ ਡੈੱਡ ਬੋਡੀ ਆ ਉਸ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ। ਪੁਲਿਸ ਪੂਰੇ ਮਾਮਲੇ ਦੀ ਕਾਰਵਾਈ ਵੀ ਕਰ ਰਹੀ ਹੈ, ਜਾਂਚ ਕਰ ਰਹੀ ਹੈ। ਤਾਂ ਮਾਪੇ ਹੁਣ ਇਨਸਾਫ ਦੀ ਮੰਗ ਕਰਦੇ ਨੇ। ਤਾਂ ਜੇਕਰ ਤੁਸੀਂ ਆਪਣੇ ਛੋਟੇ ਮਾਸੂਮ ਬੱਚਿਆਂ ਨੂੰ ਕਿਤੇ ਭੇਜਦੇ ਹੋ, ਇਕੱਲੇ ਆਪਣੇ ਬੱਚਿਆਂ ਨੂੰ ਬਿਲਕੁਲ ਨਾ ਭੇਜੋ, ਕਿਤੇ ਤੁਹਾਡੇ ਬੱਚੇ ਨਾ ਅਜਿਹੀ ਚੀਜ਼ਾਂ ਦਾ ਸ਼ਿਕਾਰ ਹੋ ਜਾਣ, ਕੁੱਤੇ ਕਿਤੇ ਉਹਨਾਂ ਨੂੰ ਵੀ ਆਪਣਾ ਸ਼ਿਕਾਰ ਨਾ ਬਣਾ ਲੈਣ। ਤਾਂ ਇੱਥੇ ਪ੍ਰਸ਼ਾਸਨ ਨੂੰ ਜਿਹੜਾ ਵਾ ਸਤਰਕ ਹੋਣ ਦੀ ਲੋੜ ਹੈ, ਕਿਉਂਕਿ ਕਈ ਮਾਸੂਮ ਬੜੇ ਬੱਚੇ ਨੇ ਉਹ ਕੁੱਤਿਆਂ ਦਾ ਸ਼ਿਕਾਰ ਹੋ ਰਹੇ ਨੇ। ਤਾਂ ਇਸ ਵੀਡੀਓ ਨੂੰ ਵਧੇਰੇ ਸ਼ੇਅਰ ਕਰਕੇ ਲੋਕਾਂ ਤੱਕ, ਸਰਕਾਰਾਂ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਕੋਈ ਐਕਸ਼ਨ ਇਹਨਾਂ ਕੁੱਤਿਆਂ ਦੇ ਉੱਤੇ ਲਿਆ ਜਾਵੇ।